ਬਣ ਗਈ ਆ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਪਰਮਜੀਤ ਕੌਰ, ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਤੇ ਸਰਦਾਰ ਜੀ ਚੱਲੇ ਸੀ ਮੂੰਗੀ ਲੈ ਕੇ ਮੰਡੀ ਨੂੰ। ਆਪਾਂ ਉਹਨਾਂ ਲਈ ਬਣਾਉਣੇ ਪਏ ਪਰੌਂਠੀਆਂ। ਇਹ ਨਾਲ ਆਪਾਂ ਰੋਟੀ ਪੈਕ ਕਰ ਦਾਂਗੇ ਪਰੌਂਠੇ ਬਣਾ ਕੇ। ਰਾਹ 'ਚੋਂ ਕੁਛ ਨਹੀਂ ਖਾਂਦੇ ਹੈਗੇ ਇਹ। ਤੇ ਤੁਹਾਨੂੰ ਮੂੰਗੀ ਵੀ ਦਿਖਾਉਣੇ ਆ ਜਿਹੜੀ ਲੈ ਕੇ ਚੱਲੇ ਆ। ਲਓ ਜੀ, ਇਹ ਆਪਣੀ ਮੂੰਗੀ ਆ ਜਿਹੜੀ ਮੂੰਗੀ ਮੰਡੀ ਲੈ ਕੇ ਚੱਲੇ ਆ ਸਰਦਾਰ ਜੀ। ਜਗਰਾਵਾਂ ਮੰਡੀ ਮੂੰਗੀ ਲੈ ਕੇ ਜਾਣੀ ਆ। ਸਾਰੀ ਦਿਹਾੜੀ ਲੰਘ ਜੂਗੀ, ਸ਼ਾਮ ਨੂੰ ਆਉਣਗੇ। ਹੁਣ ਸਵੇਰ ਦੇ ਸੱਤ ਵਜੇ ਆ ਤੇ ਸੱਤ ਵਜੇ ਚੱਲੇ ਆ ਤੇ ਸ਼ਾਮ ਨੂੰ ਆਉਣਗੇ ਘਰੇ ਹੁਣ ਮੂੰਗੀ ਵੇਚ ਕੇ। ਆਪਾਂ ਹੁਣ ਆ ਗਏ ਆ ਕੋਠੇ ਉੱਪਰ ਸਫਾਈ ਕਰਨ। ਇਹ ਟਾਈ ਟਾਈਲਾਂ ਲਵਾਈਆਂ ਸੀਗੀਆਂ ਆਪਾਂ ਤੇ ਉਹ ਸਫਾਈ ਰਹਿੰਦੀ ਸੀ ਕਰਨ ਵਾਲੀ। ਤੇ ਆਹ ਦਰਵਾਜ਼ਾ ਉਹਨਾਂ ਨੇ ਲਾਇਆ ਸੀ ਟਾਈਲਾਂ ਲਾਉਣ ਲੱਗਿਆਂ ਨੇ, ਤੇ ਇਹ ਥੱਲਿਓਂ ਫਿਰ ਥੋੜ੍ਹਾ ਜਿਹਾ ਆਪਾਂ ਨੂੰ ਵਢਾਉਣਾ ਪਿਆ। ਤੇ ਉਹ ਕੱਲ੍ਹ ਲਵਾਇਆ ਸੀ ਦਰਵਾਜ਼ਾ ਆਪਾਂ ਹੁਣ, ਤੇ ਅੱਜ ਲੱਗੇ ਆ ਸਫਾਈ ਕਰਨ ਉੱਪਰ ਦੀ। ਮਿੱਟੀ ਘੱਟਾ ਬਹੁਤ ਪਿਆ ਹੋਇਆ ਸੀ, ਬੂਹੇ ਬਾਰੀਆਂ ਐਨ ਮਿੱਟੀ ਘੱਟੇ ਨਾਲ ਭਰੀਆਂ ਪਈਆਂ ਸੀਗੀਆਂ। ਉਹ ਸਾਰੀਆਂ ਹੁਣ ਸਾਫ਼ ਕੀਤੀਆਂ, ਝਾੜੀਆਂ ਆ। ਬਾਹਰ ਵੀ ਦੇਖੋ ਕਿੰਨਾ ਖਲਾਰਾ ਪਿਆ ਆ। ਇਹ ਸਾਰੇ ਗੱਤੇ ਪਏ ਆ ਟਾਈਲਾਂ ਦੇ। ਇਹ ਆਪਣੇ ਘਰ ਦਾ ਆਲੇ ਦੁਆਲੇ ਦਾ ਵਿਊ ਆ। ਆਹ ਆਪਾਂ ਇੱਧਰ ਸ਼ੈੱਡ ਪਾਇਆ ਟਰਾਲੀ ਖੜ੍ਹੀ ਕਰਨ ਨੂੰ, ਜਿੱਦਾਂ ਕੋਈ ਫਸਲ ਵੱਢਦੇ ਆ ਤੇ ਉਹ ਟਰਾਲੀ ਮੀਂਹ ਕਣੀ ਤੋਂ ਇੱਦਾਂ ਸਿੱਧੀ ਅੰਦਰ ਲਾ ਦਈਦੀ ਆ। ਤੇ ਆਹ ਪੱਲੜ ਆਸੇ ਪਾਸੇ ਤਾਂ ਇੱਥੇ ਮੂੰਗੀ ਦੀ ਟਰਾਲੀ ਖੜ੍ਹੀ ਸੀਗੀ ਤੇ ਪੱਲੜ ਲਾਇਆ ਹੋਇਆ ਸੀ ਵੀ ਵਾਛੜ ਨਾ ਜਾਵੇ ਮੀਂਹ ਦੀ ਅੰਦਰ ਨੂੰ।
ਲਓ ਜੀ, ਕਮਰਾ ਆਪਾਂ ਝਾੜ ਲਿਆ ਆ, ਸਫਾਈ ਕਰ ਲਈ ਆ। ਹੁਣ ਆਪਾਂ ਲੱਗ ਪਏ ਆ ਪੋਚਾ ਲਾਉਣ। ਆ ਜਿਹੜੇ ਮੰਜੇ ਪਏ ਆ, ਇਹ ਆਪਾਂ ਇੱਥੇ ਕਮਰੇ 'ਚ ਇੱਦਾਂ ਹੀ ਜੋੜ ਕੇ ਰੱਖੇ ਹੋਏ ਸੀਗੇ। ਬੈੱਡ ਵਾਂਗ ਬੈੱਡ ਬਣਾ ਕੇ ਮਤਲਬ ਰੱਖਿਆ ਸੀ ਇਹਦਾ, ਉੱਪਰ ਗੱਦੇ ਵਿਛਾ ਕੇ ਤੇ ਚਾਦਰ ਚੁੱਦਰ ਵਿਛਾ ਕੇ ਤੇ ਆਪਾਂ ਇਹ ਟਿਕਾਏ ਹੋਏ ਸੀ ਇੱਥੇ। ਹੁਣ ਆਪਾਂ ਲਿਆਵਾਂਗੇ ਬੈੱਡ, ਹੁਣ ਆਪਾਂ ਬੈੱਡ ਇੱਥੇ ਰੱਖਾਂਗੇ। ਇਹ ਕਮਰਾ ਜਦ ਦਾ ਬਣਾਇਆ ਸੀ, ਇਹ ਇੱਦਾਂ ਹੀ ਸੀ, ਦੂਜੀ ਫਰਸ਼ ਸੀਗੀ ਇੱਥੇ, ਤੇ ਹੁਣ ਅਸੀਂ ਟਾਈਲਾਂ ਲਵਾਈਆਂ ਇੱਥੇ। ਇਹ ਮੰਜੇ ਜੋੜ ਕੇ ਰੱਖੇ ਸੀਗੇ ਤੇ ਜਾਂ ਕੋਈ ਸਰ੍ਹੋਂ ਹੁੰਦੀ ਸੀ ਘਰ ਦੀ, ਅਸੀਂ ਰੱਖੀ ਘਰ ਵਾਸਤੇ ਰੱਖੀ ਦੀ, ਤੇ ਉਹ ਬੋਰੇ ਇੱਥੇ ਰੱਖ ਦਈਦੇ ਸੀਗੇ, ਇੱਦਾਂ ਸਮਾਨ ਰੱਖ ਦਈਦਾ ਸੀਗਾ। ਤੇ ਹੁਣ ਅਸੀਂ ਇਹ ਕਮਰੇ ਨੂੰ ਵਧੀਆ ਕਰਕੇ ਬਣਾਉਂਦੇ ਆ। ਤੇ ਹੁਣ ਇਹ ਤੋਂ ਬਾਅਦ 'ਚ ਬੈੱਡ, ਬਹੁਤ ਜਲਦ ਬੈੱਡ ਲੈ ਲਿਆ ਕੇ ਰੱਖਾਂਗੇ ਇੱਥੇ, ਤੇ ਫਿਰ ਪਰਦੇ ਵੀ ਲਾਵਾਂਗੇ, ਪਰਦੇ ਵੀ ਲਿਆ ਕੇ ਟੰਗਾਂਗੇ। ਪੋਚਾ ਆਪਾਂ ਲਾ ਲਿਆ ਆ ਤੇ ਹੁਣ ਆਪਾਂ ਬਾਹਰੋਂ ਖਲਾਰਾ ਚੱਕ ਲਈਏ। ਜਿਹੜੀਆਂ ਗੱਤੇ ਦੀਆਂ ਗੱਤਾ ਜਿਹਾ ਸਾਰਾ ਥੱਲੇ ਚੱਕ ਕੇ ਮਾਰਾਂਗੇ, ਫਿਰ ਥੱਲੇ ਚੱਕ ਕੇ ਤੇ ਇਹਨਾਂ ਨੂੰ ਲੂ ਦਿਆਂਗੇ। ਇਹ ਸਾਰੇ ਟਾਈਲਾਂ ਦੇ ਗੱਤੇ ਜਿਹੇ ਇੱਥੇ ਪਏ ਆ। ਇਹ ਉੱਦਣ ਦਾ ਹੀ ਜਿੱਦਣ ਦੀਆਂ ਟਾਈਲਾਂ ਲਾਈਆਂ, ਉਹ ਖਲਾਰਾ ਪਿਆ ਹੋਇਆ ਸਾਰਾ ਹੀ। ਤੇ ਇਹ ਹੁਣ ਆਪਾਂ ਸਾਰਾ ਇੱਥੋਂ ਖਲਾਰਾ ਚੱਕਾਂਗੇ। ਇਹ ਬੋਰਿਆਂ ਦੇ ਵਿੱਚ ਇਹਨਾਂ ਨੇ ਜਿਹੜੀ ਫਰਸ਼ ਟੁੱਕੀ ਸੀਗੀ, ਉਹ ਜਿਹੜਾ ਖਲਾਰ ਜਿਹਾ ਉਹ ਵਿੱਚ ਪਾਇਆ ਹੋਇਆ ਆ। ਤੇ ਉਹ ਹੁਣ ਗਰਿੰਦਰ ਨਾਲ ਲਾ ਕੇ ਉਹ ਵੀ ਬੋਰਾ ਥੱਲੇ ਨੂੰ ਸੁੱਟਾਂਗੇ, ਪਿਛਲੇ ਬੰਨੇ ਥੱਲੇ ਸੁੱਟ ਦਿਆਂਗੇ ਤੇ ਬਾਅਦ 'ਚ ਉੱਥੋਂ ਚੱਕ ਲਾਂਗੇ, ਪਰਾਂ ਸੁੱਟ ਦਿਆਂਗੇ।
ਖਲਾਰਾ ਸਾਰਾ ਚੱਕ ਲਿਆ ਤਾਂ ਆਪਾਂ ਝਾੜੂ ਲਾਉਣ ਲੱਗ ਪਏ ਆ। ਬਹੁਤ ਮਿੱਟੀ ਸੀਗੀ ਇੱਥੇ। ਕੋਈ ਥੱਲੇ ਕੋਈ ਆ ਗਿਆ ਸੀ, ਕੋਈ ਆਵਾਜ਼ਾਂ ਮਾਰਦਾ ਸੀ। ਉਹ ਮੈਂ ਗੁਰਿੰਦਰ ਨੂੰ ਕਹਿੰਦੀ ਸੀ ਵੀ ਸੁਣਿਆ ਕੋਈ ਆਵਾਜ਼ਾਂ ਮਾਰਦਾ ਲੱਗਦਾ ਥੱਲੇ, ਤੇ ਉਹ ਗੁਰਿੰਦਰ ਫਿਰ ਥੱਲੇ ਚੱਲ ਗਿਆ ਸੀਗਾ ਤੇ ਉਹ ਝਾੜੂ ਮੈਂ ਲਾ ਦਿੱਤਾ ਸੀਗਾ।
ਟਾਈਮ ਨਾਲ ਆ ਜਾਣਾ।
ਟਾਈਮ ਥੱਲੇ ਲੱਗ ਗਿਆ, ਤਾਂ ਕਰਕੇ ਝਾੜੂ ਨਹੀਂ ਦਿਖਾ ਹੋਇਆ ਲਾ ਲਾਉਂਦੇ, ਤੇ ਝਾੜੂ ਮੈਂ ਲਾ ਲਿਆ ਸੀਗਾ। ਤੇ ਆਪਾਂ ਹੁਣ ਉੱਪਰਲੀ ਸਫਾਈ ਕਰ ਲਈ ਆ। ਆਪਾਂ ਅੱਜ ਦੇ ਵਲੌਗ the and ਵੀ ਇੱਥੇ ਕਰਦੇ ਆ। ਮਿਲਦੇ ਆ ਕਿਸੇ ਹੋਰ ਵਲੌਗ ਦੇ ਨਾਲ, ਜਦ ਤੱਕ ਲਈ ਸਤਿ ਸ੍ਰੀ ਅਕਾਲ ਜੀ।